ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਆਂ Mandeep Kaur, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਵੋਗੇ ਤੇ ਮਸਤ ਹੋਵੋਗੇ। ਮੈਂ ਆ ਗਈ ਹਾਂ ਬਹੁਤ ਦਿਨਾਂ ਬਾਅਦ ਆਪਣਾ ਨਵਾਂ ਵਲੌਗ ਲੈ ਕੇ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਇੰਨੇ ਪਿਆਰੇ ਪਿਆਰੇ ਕਮੈਂਟ ਕਰਨ ਦਾ ਸਾਰਿਆਂ ਦਾ। ਤੇ ਬਹੁਤ ਦਿਨਾਂ ਬਾਅਦ ਮੈਂ ਇਸ ਕਰਕੇ ਵਲੌਗ ਲੈ ਕੇ ਆਈ ਹਾਂ ਕਿਉਂਕਿ ਸਾਡੇ ਰਿਸ਼ਤੇਦਾਰਾਂ ਵਿੱਚ ਹੋ ਗਈ ਸੀ ਡੈਥ, ਤੇ ਉਹਦੇ ਕਰਕੇ ਫਿਰ ਮੈਂ ਕਿਹਾ ਭੋਗ ਪੈ ਜੇ, ਭੋਗ ਤੋਂ ਬਾਅਦ ਫਿਰ ਮੈਂ ਵਲੌਗ ਕੰਟੀਨਿਊ ਕਰੂੰਗੀ। ਤੇ ਕੱਲ੍ਹ ਉਹਨਾਂ ਦਾ ਭੋਗ ਪਿਆ ਵਾ। ਵਾਹਿਗੁਰੂ ਜੀ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਘਰਦਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਚਲੋ ਜੀ, ਕੰਮ ਆ, ਕੰਮ ਤੇ ਫਿਰ ਕਰਨਾ ਹੀ ਆ। ਤੇ ਮੈਂ ਲੈ ਕੇ ਆ ਗਈ ਆਂ ਆਪਣੇ ਸੂਟ ਜਿਹੜੇ ਮੈਨੂੰ ਭਾਬੀ ਜੀ ਹੋਣਾਂ ਦਿੱਤੇ ਆ ਮੇਰੇ ਪੇਕਿਆਂ ਵਾਲਿਆਂ ਨੇ। ਤੇ ਇਹ ਮੈਂ ਗਈ ਸੀ ਜਦੋਂ ਯੂਪੀ, ਤੇ ਸਾਰਿਆਂ ਮੇਰੇ ਵਲੌਗ ਵੇਖੇ ਆ, ਜੇ ਨਹੀਂ ਵਲੌਗ ਵੇਖੇ ਮੇਰੇ ਕਿਸੇ ਨੇ ਤੇ ਜਾ ਕੇ ਪਿੱਛੇ ਮੇਰੇ ਵਲੌਗ ਵੇਖ ਲੈਣ ਮੇਰੇ ਪੇਕੇ ਪਿੰਡ ਦੇ। ਤੇ ਨਾਲੇ ਸਪੈਸ਼ਲੀ ਤੁਹਾਨੂੰ ਸਾਰਿਆਂ ਨੂੰ thank you ਮੇਰੇ ਪੇਕਿਆਂ ਘਰ ਦੇ ਹੋਮ ਟੂਰ ਨੂੰ ਇੰਨਾ ਪਿਆਰ ਦੇਣ ਵਾਸਤੇ। ਚਲੋ ਜੀ, ਪਹਿਲਾ ਸੂਟ ਮੇਰਾ ਆਹ ਵਾ, ਆ ਇਦਾਂ ਕਰਕੇ ਵਰਕ ਹੋਇਆ ਵਾ, ਬੜਾ ਹੀ ਪਿਆਰਾ ਵਾ ਇਹ। ਤੇ ਇਹ ਦੋਵੇਂ ਸੂਟ ਮੈਂ ਆਪ ਹੀ ਪਸੰਦ ਕੀਤੇ ਆ, ਕਿਉਂਕਿ ਭਾਬੀ ਮੈਨੂੰ ਕਹਿੰਦੇ ਸੀ ਕਿ ਤੂੰ ਪਾਉਣੇ ਆ ਤੇ ਤੂੰ ਆਪਣੀ ਪਸੰਦ ਦੇ ਲੈ ਲਾ। ਤੇ ਇਹ ਸੂਟ ਨਾ ਮੈਂ ਸਟਿਚ ਕਰਨ ਵਾਸਤੇ ਨਾ ਇਦਾਂ ਕੱਢੇ ਸੀ ਕਿ ਸਟਿਚ ਕਰ ਲੈਨੀ ਆ, ਤੇ ਫਿਰ ਮੈਂ ਕਿਹਾ ਚਲੋ ਤੁਹਾਡੇ ਨਾਲ ਇੱਕ ਵਾਰ ਸ਼ੇਅਰ ਕਰ ਲੈਨੀ ਆ, ਉਸ ਤੋਂ ਬਾਅਦ ਮੈਂ ਇਹਨੂੰ ਕਟਿੰਗ ਕਰਕੇ ਸਟਿਚਿੰਗ ਕਰ ਲੂੰਗੀ। ਇਹ ਵੀ ਬਣ ਜਾਣਾ ਮੇਰਾ ਏ ਸ਼ੇਪ ਦਾ, ਇਹਦੀ ਲੈਂਥ ਲੂੰਥ ਬਹੁਤ ਵਧੀਆ ਵਾ। ਤੇ ਇਹਦੇ ਨਾਲ ਬਾਟਮ ਲੱਗਦਾ ਵਿੱਚੇ ਰਹਿ ਗਈ ਆ, ਚਲੋ ਵਿਖਾਉਣੀ ਆ ਤੁਹਾਨੂੰ ਮੈਂ ਬਾਟਮ। ਇਹਦੇ ਨਾਲ ਆਹ ਦੁਪੱਟਾ ਵਾ, ਜਿਹੜਾ ਮੈਂ ਹੁਣੇ ਸ਼ਰਟ ਵਿਖਾਈ ਤੁਹਾਨੂੰ, ਉਹਦੇ ਨਾਲ ਆਹ ਦੁਪੱਟਾ ਵਾ। ਬੜਾ ਹੀ ਖੁੱਲਾ ਡੁੱਲਾ, ਜਿੱਦਾਂ ਦਾ ਮੈਨੂੰ ਪਸੰਦ ਵੀ ਆ, ਖੁੱਲਾ ਡੁੱਲਾ ਦੁਪੱਟਾ। ਆਹ ਦੁਪੱਟਾ ਵਾ ਇਹਦੇ ਨਾਲ ਬੜਾ ਪਿਆਰਾ। ਮੈਂ ਤਾਂ ਲੈ ਕੇ ਵੇਖ ਲਿਆ ਵਾ ਪਹਿਲਾਂ ਹੀ। ਤੇ ਚਲੋ ਤੁਹਾਨੂੰ ਮੈਂ ਪਹਿਲਾਂ ਇਹਦੇ ਨਾਲ ਦੀ ਬਾਟਮ ਵਿਖਾ ਦਿੰਨੀ ਆ। ਲਓ ਜੀ, ਆਹ ਵਾਲੇ ਸੂਟ ਦੇ ਨਾਲ ਆਹ ਵਾਲੀ ਬਾਟਮ ਆ, ਚਿਕਨ ਬਾਟਮ ਆ ਇਹਦੇ ਨਾਲ। ਲਓ ਜੀ, ਆਹ ਵਾਲੀ ਬਾਟਮ ਆ ਇਹਦੇ ਨਾਲ, ਪਰ ਮੈਂ ਬਣਾਉਂਗੀ ਪਲਾਜੋ, ਪਲਾਜੋ ਸੂਟ ਬਣਾਉਂਗੀ ਮੈਂ। ਤੇ ਇੱਕ ਸੂਟ ਮੇਰਾ ਆਹ ਵਾ, ਇੱਕ ਸੂਟ ਮੇਰਾ ਆਹ ਵਾ। ਏਦਾਂ ਕਰਕੇ ਫਲਾਵਰ ਬਣੇ ਆ ਸ਼ਰਟ ਤੇ। ਵਲੌਗ ਬਣਾਉਣ ਡਈ। ਸੂਟ ਆ। ਨਹੀਂ, ਉਹ ਨਹੀਂ, ਅਸੀਂ ਆਪ ਨਹੀਂ ਆਂਹਦੇ ਉਹਨੂੰ। ਲਓ ਜੀ, ਇੱਕ ਆਹ ਸੂਟ ਆ, ਇੱਕ ਤੁਹਾਨੂੰ ਮੈਂ ਵਿਖਾਤਾ, ਇੱਕ ਆਹ ਵਾ। ਇਹ ਆਲ ਓਵਰ ਸੂਟ ਆ ਤੇ ਇਹਦੇ ਨਾਲ ਆ ਆਹ ਦੁਪੱਟਾ। ਤੇ ਦੱਸਿਓ ਕਿੱਦਾਂ ਲੱਗਾ। ਏਦਾਂ ਦੋਵਾਂ ਕਾਰਨਰ ਤੇ ਨਾ ਫਲਾਵਰ ਬਣੇ ਆ। ਏਦਾਂ ਮੈਂ ਦੁਪੱਟਾ ਲੈ ਕੇ ਵਿਖਾ ਦਿੰਨੀ ਆ ਤੁਹਾਨੂੰ, ਨਾਲੇ ਆਪ ਵੇਖ ਲੈਂਦੀ ਆ, ਆਪ ਤੇ ਮੈਂ ਕਈ ਵਾਰ ਵੇਖ ਲਿਆ।
ਬੜਾ ਪਿਆਰਾ ਲੱਗਾ। ਇਹ ਵੀ ਪਲਾਜੋ ਸੂਟ ਬਣਾਉਂਗੀ ਜਾਂ ਸਲਵਾਰ ਵੀ ਬਣਾ ਲਾਂਗੇ, ਹਨਾ। ਤੇ ਮੰਮੀ ਮੇਰੇ ਵੀ ਨਾਲ ਆਏ ਆ ਮੇਰੇ। ਓਦਾਂ ਨਹੀਂ ਸੀ ਆਉਣਾ, ਰਿਸ਼ਤੇਦਾਰਾਂ 'ਚ ਡੈਥ ਹੋ ਗਈ, ਉਹਦੇ ਕਰਕੇ ਆਉਣਾ ਪਿਆ। ਓਦਾਂ ਨਹੀਂ ਸੀ ਅਜੇ ਆਉਣਾ, ਹਨਾ ਕਿ ਨਹੀਂ? ਨਾਲ ਹੀ ਉਦਣ ਦੇ ਹੀ ਆਏ ਆ। ਮੇਰੇ ਕੋਲ ਤੇ ਅੱਜ ਹੀ ਪਹੁੰਚੇ ਅਜੇ, ਹੁਣੇ ਮੈਂ ਆਈ ਆ ਲੈ ਕੇ। ਤੇ ਮੈਂ ਪਹਿਲਾਂ ਰੱਖ ਲੈਨੀ ਆ, ਫਿਰ ਤੁਹਾਡੇ ਨਾਲ ਕਰਦੇ ਗੱਲਾਂ ਬਾਤਾਂ। ਤੇ ਫਿਰ ਬੱਚਿਆਂ ਦੇ ਉਹਨਾਂ ਨੇ ਲੈ ਤੇ ਰੈਡੀਮੇਡ ਕੱਪੜੇ, ਕਿਰਨ ਨੂੰ ਲੈ ਤੇ ਦੋ ਪੈਂਟਾਂ ਤੇ ਨਾਲ ਟੌਪ ਲੈ ਤੇ। ਆਹ ਵਾ ਕਿਰਨ ਦੀ ਪੈਂਟ ਇੱਕ, ਤੇ ਲੈਂਥ ਲੌਂਗ ਆ, ਥੋੜੀ ਜਿਹੀ ਕਟਿੰਗ ਕਰਵਾਉਣੀ ਪੈਣੀ ਆ I think, ਸ਼ਾਇਦ ਨਹੀਂ, ਪਤਾ ਨਹੀਂ ਪੱਕਾ ਮੈਨੂੰ। ਇਹ ਮੇਰਾ ਖਿਆਲ ਇੱਕ ਕਰਵਾਉਣੀ ਸੀ, ਇੱਕ ਨਹੀਂ। ਇਹ ਮੈਨੂੰ ਲੱਗਦਾ ਨਹੀਂ ਕਰਵਾਉਣੀ, ਆਹ ਕਰਵਾਉਣੀ ਆ ਲੂਜ਼ ਪੌਂਚਿਆਂ ਵਾਲੀ। ਹਾਂ, ਇਹ ਵਾਲੀ ਕਰਵਾਉਣੀ, ਉਹ ਬਿਲਕੁਲ ਠੀਕ ਆ। ਆਹ ਵੇਖੋ, ਇਹਦੇ ਪੌਂਚੇ ਖੁੱਲੇ ਵੀ ਆ ਤੇ ਖੁੱਲੇ ਤੇ ਚਲੋ ਹੈਗੇ ਹੀ ਆ, ਇਦਾਂ ਦੇ ਹੁੰਦੇ ਨੇ, ਪਰ ਇਹ ਜਿਹੜੀ ਲੈਂਥ ਆ ਕਿਰਨ ਦੀ ਜ਼ਿਆਦਾ ਵਾ ਤੇ ਇਹਨੂੰ ਕਟਿੰਗ ਕਰਵਾ ਲਾਂਗੀ, ਆਪ ਹੀ ਕਰ ਲੈਣੀ ਮੈਂ। ਤੇ ਫਿਟਿੰਗ ਫੁਟਿੰਗ ਪ੍ਰੋਪਰ ਆ। ਤੇ ਇੱਕ ਕਿਰਨ ਦਾ ਟੌਪ ਆ, ਆਹ ਵਾਲਾ। ਇਹ ਵਾਲਾ ਦੱਸਿਓ ਕਿੱਦਾਂ ਦਾ ਲੱਗਿਆ। ਇਹਦੀ ਵੱਡੀ ਮਾਮੀ ਦੀ ਪਸੰਦ ਦਾ ਵਾ ਆਹ ਵਾਲਾ, ਤੇ ਮੈਨੂੰ ਵੀ ਇਹੀ ਪਸੰਦ ਆਇਆ ਸੀ। ਤੇ ਆਹ ਵਾਲਾ ਜਿਹੜਾ ਇਹ ਛੋਟੀ ਭਾਬੀ ਦੇ ਪਸੰਦ ਦਾ ਵਾ। ਤੇ ਵਾਈਟ ਮੇਰਾ ਤੇ ਵੈਸੇ ਵੀ ਫੇਵਰੇਟ ਆ ਵਾਈਟ, ਮਤਲਬ ਮੈਨੂੰ ਬੱਚਿਆਂ ਦੇ ਤੇ ਬੰਦਿਆਂ ਦੇ ਵਾਈਟ ਪਾਏ ਵਧੀਆ ਲੱਗਦੇ ਆ। ਮੇਰੇ ਹਸਬੈਂਡ ਵੀ ਵਾਈਟ ਪਾਉਂਦੇ ਆ, ਵਧੀਆ ਲੱਗਦੇ ਸ਼ਰਟਾਂ, ਤੇ ਮੇਰੇ ਭਤੀਜੇ ਵੀ ਪਾਉਂਦੇ ਆ ਵਾਈਟ, ਸੋਹਣੇ ਲੱਗਦੇ ਨੇ ਵਾਈਟ। ਤੇ ਮੈਂ ਆਪਣੇ ਬੱਚਿਆਂ ਨੂੰ ਜ਼ਿਆਦਾਤਰ ਵਾਈਟ ਵਾਈਟ ਕੱਪੜੇ ਲੈ ਕੇ ਦਿੰਨੀ ਆ। ਤੇ ਦਿਲਸ਼ੇਰ ਦੇ ਜਿਹੜੇ ਆ ਉਹ ਫਿਰ ਸਾਈਜ਼ ਦੇ ਨਹੀਂ ਮਿਲੇ ਸੀ ਉੱਥੋਂ, ਫਿਰ ਪੈਸੇ ਦੇ ਦਿੱਤੇ ਭਾਬੀ ਹੋਣਾਂ ਨੇ। ਤੇ ਬਲਰਾਜ ਵੀ ਰੈਡੀਮੇਡ ਪਾਉਂਦੇ, ਉਹਨਾਂ ਦੇ ਪੈਸੇ ਰੱਖੜੀਆਂ ਦੇ ਵੀ ਐਡਵਾਂਸ ਹੀ ਲੈ ਲਏ ਮੈਂ। ਰੱਖੜੀਆਂ ਦੇ ਵੀ ਪੈਸੇ ਮਿਲ ਗਏ ਸੀ ਐਡਵਾਂਸ 'ਚ ਹੀ। ਤੇ ਏਦਾਂ ਕਰਕੇ ਦਿਨ ਰਹੇ ਬਹੁਤ ਵਧੀਆ। ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਸਾਰਿਆਂ ਨੇ ਮੇਰੇ ਪੇਕੇ ਦੇ ਹੋਮ ਟੂਰ ਨੂੰ ਬਹੁਤ ਸਾਰਾ ਪਿਆਰ ਦਿੱਤਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜਿਨ੍ਹਾਂ ਨੇ ਨਹੀਂ ਮੇਰੇ ਪੇਕਿਆਂ ਦਾ ਹੋਮ ਟੂਰ ਵੇਖਿਆ, ਪਲੀਜ਼ ਜਾ ਕੇ ਮੇਰੇ ਪੇਕਿਆਂ ਦਾ ਹੋਮ ਟੂਰ ਜ਼ਰੂਰ ਵੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਬੜੇ ਦਿਨ ਹੋ ਗਏ ਮੈਂ ਵੀ ਵਲੌਗ ਨਹੀਂ ਪਾਉਣ ਡਈ, ਹੁਣ ਮੈਂ ਕੰਟੀਨਿਊ ਵਲੌਗ ਪਾਉਂਗੀ ਰੋਜ਼ ਰੋਜ਼, ਭਾਵੇਂ ਛੋਟਾ ਹੀ ਪਾਈਏ, ਰੋਜ਼ ਹੀ ਪਾਵਾਂਗੇ। ਤੇ ਹੋਰ ਕੀ ਕਹਿਣਾ ਸੀ?
ਤੇ ਮੈਂ ਬਣਾਉਣ ਡਈ ਆ ਸਬਜ਼ੀ ਪਨੀਰ ਦੀ, ਬਣ ਗਈ, ਤੜਕਾ ਲੱਗ ਗਿਆ। ਮੰਮੀ ਸ਼ੂਗਰ ਆ, ਇਹਨਾਂ ਨੂੰ ਭੁੱਖ ਲੱਗ ਜਾਂਦੀ ਆ ਛੇਤੀ। ਟਾਈਮ ਅਜੇ 7 ਨਹੀਂ ਵਜੇ, 6:30 ਦਾ ਟਾਈਮ ਹੋਇਆ। 7 ਕੁ ਵਜੇ ਆਪਾਂ ਰੋਟੀ ਬਣਾ ਕੇ ਇਹਨਾਂ ਨੂੰ ਫੜਾ ਦੇਣੀ ਆ। ਪਹਿਲਾਂ ਅਸੀਂ ਥੋੜੀ ਲੇਟ ਖਾਂਦੇ, ਪਰ ਅੱਜ ਅਸੀਂ ਵੀ ਨਾਲ ਹੀ ਖਾ ਲਾਂਗੇ ਨਾ, ਨਾਲ ਹੀ ਖਾ ਲੈਣੀ ਅਸੀਂ ਵੀ। ਤੇ ਚਲੋ ਜੀ, ਉਹ ਸਾਰਿਆਂ ਜਣਿਆਂ ਨੇ ਮੇਰਾ ਹਾਲ ਚਾਲ ਪੁੱਛਿਆ, ਉਹਦੇ ਵਾਸਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਬਹੁਤ ਤਹਿ ਦਿਲੋਂ। ਤੇ ਹੁਣ ਮੈਂ ਰੈਗੂਲਰ ਪਾਉਂਗੀ ਤੇ ਕਮੈਂਟ ਵੀ ਮੈਂ ਰੀਡ ਕਰਿਆ ਕਰੂੰਗੀ। ਇੱਕ ਦਿਨ ਰੱਖ ਲੈਣਾ ਵਾ ਕਮੈਂਟਾਂ ਵਾਸਤੇ, ਇੱਕ ਦਿਨ ਆਪਾਂ ਕਮੈਂਟ ਰੀਡ ਕਰਿਆ ਕਰਾਂਗੇ। ਮੈਂ ਦੱਸੂੰਗੀ ਕਿ ਕਿਹੜਾ ਡੇ ਮੈਂ ਸਿਲੈਕਟ ਕਰੂੰਗੀ, ਉਸ ਦਿਨ ਫਿਰ ਇਕੱਲੇ ਕਮੈਂਟ ਹੀ ਇਕੱਲੇ ਰੱਖਿਆ ਕਰਨੇ ਆ ਉਸ ਦਿਨ। ਤੇ ਬਾਕੀ ਚਲੋ, ਵੀਡੀਓ ਨੂੰ ਤੁਸੀਂ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਚਲੋ, ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਬਾਏ ਬਾਏ। ਇੱਕੋ ਗੱਲ ਦਾ।